ਤੇ ਸਿੰਧਵਾਜ ਘੋੜੇ ਦੀ ਦੋਸਤੋ ਗਾਰੰਟੀ ਨਾਲ ਸਿੰਧਵਾਜ ਘੋੜੇ ਦੀ ਬੱਚੀ ਆ। ਕਈ ਵਾਰ ਹੁੰਦਾ ਚਾਹਵਾਨ ਸੱਜਣ ਕੋਈ ਨੁਕਰੇ ਬੱਚੇ ਦੇਣ ਵਾਲੀ ਬੱਚੀ ਪਾਲਣਾ ਚਾਹੁੰਦਾ ਹੋਵੇ ਹੱਥੀਂ, ਤੋਂ ਇੱਕ ਵਾਰ ਆਹ ਬੱਚੀ ਜ਼ਰੂਰ ਦੇਖਿਓ ਜੀ, ਚੰਗੇ ਬੱਚੇ ਪੈਦਾ ਕਰਨ ਵਾਲੀ ਆ। ਲਓ ਜੀ, ਤੇ ਇੱਧਰ ਛੋਟਾ ਪੂਰ ਦਿਖਾ ਦਿੰਦੇ ਆ ਤੁਹਾਨੂੰ। ਆਹ ਜਾਨਵਰ ਚੈੱਕ ਕਰ ਲੈ, ਨੁਕਰੇ, ਮਾਰਵਾੜੀ, ਚੰਬੇ, ਸਾਰੇ ਤਰ੍ਹਾਂ ਦੇ ਜਾਨਵਰ ਇਹ ਵੀ ਮਿਲ ਜਾਣੇ ਤੁਹਾਨੂੰ। ਕਈ ਵਾਰ ਬੰਦੇ ਦੀ ਮਨ ਦੀ ਰੀਝ ਹੁੰਦੀ ਹੈ, ਯਾਰ ਆਪਾਂ ਤਾਂ ਆਂਡੇ ਵਰਗੀ ਨੁਕਰੀ ਬੱਚੀ ਰੱਖਣੀ ਹੈ, ਇੱਕੀ ਬੱਚੀ ਰੱਖਣੀ ਹੈ, ਸੌਂਕ ਨਾਲ ਰੱਖਣੀ ਹੈ, ਤਾਂ ਉਹ ਭਰਾ ਆਹ ਬੱਚੀ ਜ਼ਰੂਰ ਦੇਖਿਓ ਜੀ। ਤਾਂ ਮਿੱਤਰੋ, ਦੂਰੀਆ ਸੰਜਾਫ ਘੋੜੀ ਲਿਆਤੀ, ਰੰਗ ਰੁੰਗ ਦੇਖੋ ਕਿੰਨਾ ਸੋਹਣਾ, ਨੀਲੇ ਰੰਗ ਦੀ ਘੋੜੀ ਆ। ਕਈ ਵਾਰ ਹੁੰਦਾ ਕਿਸੇ ਨੇ ਬਰਾਤਾਂ ਲਾਉਣੀਆਂ ਜਾਂ ਨੁਕਰੇ ਬੱਚੇ ਪੈਦਾ ਕਰਾਉਣੇ ਆ, ਤਾਂ ਆਹ ਘੋੜੀ ਜ਼ਰੂਰ ਦੇਖਿਓ। ਕੱਦ ਕੁੱਦ ਵੀ ਸਹੀ ਆ, ਲੈਂਥ ਲੁੰਥ ਵੀ ਸੋਹਣੀ ਆ ਤੇ ਉਹ ਵੈਸੇ ਵੀ ਚੰਗੀ ਆ, ਕੰਨ ਸੁਨੱਖੇ ਦੀ ਆ। ਤੇ ਜਿਹਨੇ ਨੀਲੀ ਘੋੜੀ ਲੈਣੀ ਹੋਵੇ ਇਹ ਦੇਖ ਸਕਦਾ। ਤੇ ਆਹ ਬੱਚੀ ਜਿਹਦੀ ਮਾਂ ਪਾਈ ਸੀ ਆਪਾਂ ਬੱਚੀ ਦੀ ਨਾਲ ਫਿਰਦੀ ਦੀ ਵੀਡੀਓ, ਤਾਂ ਉਸ ਦੀ ਮਾਂ ਦੋਸਤੋ, ਬੱਚੀ ਸੇਲ ਕਰਕੇ ਘੋੜੀ ਦੁਬਾਰਾ ਗੱਭਣ ਤੇ ਚੈੱਕ ਪਾਸ ਆ, ਦੇਖ ਸਕਦੇ ਹੋ ਤੁਸੀਂ। ਮੱਥੇ ਪਟਾ, ਤਿੰਨ ਪੈਰ ਚਿੱਟੇ। ਕੋਈ ਵੀ ਸੱਜਣ ਚਾਹਵਾਨ ਹੋਵੇ ਤਾਂ ਉਹ ਆਹ ਦੇਖ ਸਕਦਾ ਜੀ। ਲਓ ਵੀ ਦੋਸਤੋ, ਆਫਰਾਂ ਹੀ ਆਫਰਾਂ ਖੜੀਆਂ ਅੱਜ ਤੁਹਾਡੇ ਸਾਹਮਣੇ, ਜਿਹੜਾ ਮਰਜ਼ੀ ਜਾਨਵਰ ਪਸੰਦ ਕਰ ਲਿਓ, ਹੱਥ ਧਰ ਦਿਓ। ਸਿਰਾ ਚੀਜ਼ ਹੀ ਲਿਆਤੀ। ਸਾਰਿਆਂ ਤੋਂ ਪਹਿਲਾਂ ਸ਼ੁਰੂ ਹੁੰਦੇ ਆਪਾਂ ਨੀਲੀ ਚੰਬੀ ਘੋੜੀ ਤੋਂ। ਸੱਠ ਇੰਚ ਹਾਈਟ, ਚਾਰੇ ਪੈਰ ਚ ਤੇ ਉਹ ਖੱਬਾ ਪੈ ਗਿਆ, ਖੱਬਾ ਪੈ ਗਿਆ, ਨੇੜੇ ਹੋ ਜਾ ਬਾਬਾ। ਤੇ ਹੀਟ ਕੱਢੀ ਖੜੀ ਆ, ਆਪਣੇ ਵਾਲੇ ਬਾਜ ਤੋਂ ਭਰਾ ਦੇਣੀ ਹੈ ਜੀ। ਨੰਬਰ ਦੋ ਤੇ ਪੰਜ ਕੁ ਦਿਨਾਂ ਤਾਈਂ ਚੈੱਕ ਹੁੰਦੀ ਘੋੜੀ ਆ, ਆਲੀਸ਼ਾਨ ਦੀ ਪੋਤੀ ਆ, ਮਦੇਰ ਘੋੜੇ ਦੀ ਹੈ ਜੀ। ਮੱਥੇ ਫੁੱਲ ਹੈ ਇਹਦੇ, ਇੱਕ ਪੈਰ ਚਿੱਟਾ, ਡਾਇਰੈਕਟ ਮਦੇਰ ਮਦੇਰ ਘੋੜੇ ਦੀ ਆਲੀਸ਼ਾਨ ਦੀ ਪੋਤੀ ਆ, ਜੈ ਰਾਤ ਤੋਂ ਮੀਟ ਆ। ਉਹ ਤੋਂ ਅੱਗੇ ਤਿੰਨ ਮਹੀਨੇ ਛੇ ਮਹੀਨੇ ਤੋਂ ਉੱਪਰ ਗੱਭਣ, ਚੈੱਕ ਪਾਸ ਹੈ ਜੀ, ਮੱਝੂ ਕੇ ਲੈਣ ਦੇ ਘੋੜੇ ਤੋਂ। ਸੱਠ ਇੰਚ ਇਹਦੀ ਹਾਈਟ, ਤਿੰਨ ਪੈਰ ਚਿੱਟੇ, ਮੱਥੇ ਪਟਾ, ਚੈੱਕ ਕਰਵਾ ਕੇ ਲਿਆਇਓ। ਨੰਬਰ ਚਾਰ ਤੇ ਲਾਲ ਚੰਬੀ ਘੋੜੀ ਆ, ਬਾਜ ਤੋਂ ਆਪਣੇ ਵਾਲੇ ਤੋਂ ਮੀਟ ਆ ਜੀ, ਨੁਕਰੇ ਬੱਚੇ ਦੇਣ ਵਾਲੀ ਘੋੜੀ ਆ, ਦੇਖ ਸਕਦੇ ਹੋ ਤੁਸੀਂ। ਤੇ ਆਹ ਘੋੜੀ ਸੇਲ ਹੋਈ ਹੋਈ ਹੈ ਜੀ, ਤੇ ਇਹ ਦੋ ਮਹੀਨੇ ਤੋਂ ਉੱਪਰ ਚੈੱਕ ਪਾਸ। ਕੁਆਲਿਟੀ ਦੇਖ ਸਕਦੇ ਹੋ ਤੁਸੀਂ ਦੋਸਤੋ, ਚਾਰੇ ਪੈਰ ਚਿੱਟੇ, ਢਿੱਡ ਚਿੱਟਾ, ਮੂੰਹ ਚਿੱਟਾ, ਕੰਨ ਸੁਨੱਖਾ। ਤੇ ਉਸ ਤੋਂ ਬਿਨਾਂ ਬੱਚੀ ਚੈੱਕ ਕਰੋ, ਜਿਹਨੇ ਹਾਈਟ ਵਾਲੀ ਬੱਚੀ ਘਰੇ ਪਾਲਣੀ ਆ, ਕੋਈ ਚਾਹਵਾਨ ਸੱਜਣ ਹੋਵੇ, ਬਰੀਕੀ ਵਾਲੀ ਬੱਚੀ ਭਾਲਦਾ ਹੋਵੇ, ਮੱਥੇ ਸਿੰਗਲ ਭੌਰੀ ਦੇਵਨ ਲੱਗੇ ਆ, ਸੁਨੱਖਾ ਕੰਨ, ਪੈਰਾਂ ਪੂਰਾਂ ਦੀ ਸਾਫ ਆ। ਤੇ ਸਿੰਧਵਾਜ ਘੋੜੇ ਦੀ ਦੋਸਤੋ ਗਾਰੰਟੀ ਨਾਲ ਸਿੰਧਵਾਜ ਘੋੜੇ ਦੀ ਬੱਚੀ ਆ। ਕਈ ਵਾਰ ਹੁੰਦਾ ਚਾਹਵਾਨ ਸੱਜਣ ਕੋਈ ਨੁਕਰੇ ਬੱਚੇ ਦੇਣ ਵਾਲੀ ਬੱਚੀ ਪਾਲਣਾ ਚਾਹੁੰਦਾ ਹੋਵੇ ਹੱਥੀਂ, ਤੋਂ ਇੱਕ ਵਾਰ ਆਹ ਬੱਚੀ ਜ਼ਰੂਰ ਦੇਖਿਓ ਜੀ, ਚੰਗੇ ਬੱਚੇ ਪੈਦਾ ਕਰਨ ਵਾਲੀ ਆ। ਸੱਤ ਮਹੀਨੇ ਉਮਰ ਆ ਬੱਚੀ ਦੀ। ਲੈ ਚੱਲ ਬਾਬਾ ਨੂੰ। ਤੇ ਇਸ ਤੋਂ ਬਿਨਾਂ ਆਹ ਘੋੜੀ ਖੜੀ ਹੈ ਜੀ, ਮੱਥੇ ਸਿਰਫ ਪਟੇ ਦੀ, ਬਰੀਕ ਪਟਾ, ਕੰਨ ਕੁੰਨ ਸੁਨੱਖਾ, ਸਾਊ ਠੰਡੀ ਆ, ਦੇਖ ਸਕਦੇ ਹੋ ਤੁਸੀਂ।
ਤੇ ਆਹ ਘੋੜੀ ਤੋਰੇ ਵਾਲੀ, ਦੋ ਪੈਰ ਚਿੱਟੇ, ਮੱਥੇ ਪਟੇ ਦੀ ਖੜੀ ਹੈ ਜੀ। ਉਸ ਤੋਂ ਅੱਗੇ ਦੋ ਆਹ ਘੋੜੀਆਂ ਕਮੈਤ ਖੜੀਆਂ ਤੇ ਤੀਜੀ ਖੜੀ ਆ ਕਾਲੀ ਪੰਜ ਕਲਿਆਣ। ਕਾਲੀ ਦੋਸਤੋ ਬਾਜ ਘੋੜੀ ਤੋਂ ਮਿਲਾਤੀ ਜੈ ਮੰਗਲਾ ਅੱਖਾਂ ਤੋਂ। ਤੇ ਆਹ ਲਾਲ ਜਿਹੜੀ ਇਕਾਹਠ ਇੰਚ ਦੀ ਚਾਰ ਦੰਦ ਵਛੇਰੀ ਆ, ਜਿਹੜੀ ਮਗਰ ਨੂੰ ਹਟੀ ਹੁਣ, ਇਹ ਜੈਰਾਜ ਤੋਂ ਮੀਟ ਆ। ਪਹਿਲਾਂ ਵੀ ਇਹਨੇ ਜੈਰਾਜ ਤੋਂ ਬੱਚਾ ਦਿੱਤਾ। ਤੇ ਜਿਹੜੀ ਆਹ ਸਿਰੇ ਵਾਲੀ ਦੋ ਪੈਰ ਚਿੱਟੇ ਮੱਥੇ ਪਟਾ, ਇਹ ਵੀ ਜੈਰਾਜ ਤੋਂ ਹੀ ਆਪਣਾ, ਨਹੀਂ ਜੈਰਾਜ ਤੋਂ ਨਹੀਂ, ਇਹ ਸਮਰਾਟ ਤੋਂ ਮਿਲੀ ਹੋਈ ਹੈ ਜੀ, ਮਿਲੀ ਆਈ ਹੈ ਮੀਟ ਹੋਈ। ਲਓ ਜੀ, ਤੇ ਇੱਧਰ ਛੋਟਾ ਪੂਰ ਦਿਖਾ ਦਿੰਦੇ ਆ ਤੁਹਾਨੂੰ। ਆਹ ਜਾਨਵਰ ਚੈੱਕ ਕਰ ਲੈ, ਨੁਕਰੇ, ਮਾਰਵਾੜੀ, ਚੰਬੇ, ਸਾਰੇ ਤਰ੍ਹਾਂ ਦੇ ਜਾਨਵਰ ਇਹ ਵੀ ਮਿਲ ਜਾਣੇ ਤੁਹਾਨੂੰ। ਇਹ ਬੱਚੀ ਆ ਖੜੀ, ਇਹ ਮੱਥੇ ਫੁੱਲ ਦੀ ਤੇ ਸਾਲ ਦੇ ਆਸ-ਪਾਸ ਉਮਰ ਹੋ ਗਈ ਜੀ। ਕੱਦ ਕੁੱਦ ਚੰਗਾ ਖੜੂ, ਡੀਫਲ ਬੱਚੀ ਆ, ਕੰਨ ਕੁੰਨ ਸੁਨੱਖਾ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ, ਕੁੰਡੀ ਵਾਲਾ ਕੰਨ ਆ, ਮੱਥੇ ਫੁੱਲ ਆ। ਤੇ ਆਹ ਨੁਕਰੀ ਵਛੇਰੀ ਨੁਕਰੇ ਦੀ ਖੜੀ ਆ, ਬਾਕਰਪੁਰ ਵਾਲੇ ਦੀ ਸਿਵਕੇ ਵੱਲੋਂ ਰਹਿਤ ਆ ਜੀ। ਪੁੱਠਾ ਬੱਠਾ ਸੋਹਣਾ ਬੱਚੀ ਦਾ, ਕੰਨ ਕੁੰਨ ਵੀ ਚੰਗਾ, ਸੁਨੱਖੇ ਕੰਨ ਦੀ ਆ। ਕਿਸੇ ਨੇ ਨੁਕਰੀ ਬੱਚੀ ਦਾ ਚਾਹਵਾਨ ਹੋਵੇ, ਨੁਕਰੀ ਵਾਲਾ ਵੀ ਆਪਾਂ ਰੀਝ ਪੂਰੀ ਕਰ। ਕਈ ਵਾਰ ਬੰਦੇ ਦੀ ਮਨ ਦੀ ਰੀਝ ਹੁੰਦੀ ਹੈ, ਯਾਰ ਆਪਾਂ ਤਾਂ ਆਂਡੇ ਵਰਗੀ ਨੁਕਰੀ ਬੱਚੀ ਰੱਖਣੀ ਆ, ਇੱਕੀ ਬੱਚੀ ਰੱਖਣੀ ਆ, ਸੌਂਕ ਨਾਲ ਰੱਖਣੀ ਆ, ਤਾਂ ਉਹ ਭਰਾ ਆਹ ਬੱਚੀ ਜ਼ਰੂਰ ਦੇਖਿਓ ਜੀ। ਉਸ ਤੋਂ ਅੱਗੇ ਆ ਪੰਜ ਕਲਿਆਣਾ ਵਛੇਰਾ, ਚਾਰੇ ਪੈਰ ਚਿੱਟੇ, ਮੱਥੇ ਪਟਾ। ਜਿੰਨਾ ਦੇ ਘਰੇ ਦੇਵਰਾਜ ਰਣੀਆਂ ਜੰਮਿਆ, ਉਹਨਾਂ ਦੇ ਘਰੇ ਆਹ ਬੱਚਾ ਬਰੀਡ ਹੋਇਆ ਜੀ। ਮਾਂ ਵੀ ਚੰਗੇ ਕੱਦ ਦੀ, ਸਿੱਧ ਰਾਜ ਘੋੜੇ ਦਾ, ਰਾਜ ਤਿਲਕ ਦਾ ਪੋਤਾ, ਉਦੈਪੁਰ ਪੈਲਸ ਲੈਣਾ। ਉਹ ਕਿਸੇ ਨੇ ਆਹ ਬੱਚਾ ਲੈਣਾ ਹੋਵੇ ਤਾਂ, ਤੇ ਕੋਈ ਦੂਧੀਆ ਸੰਜਾਫ ਘੋੜੀ ਦਾ ਚਾਹਵਾਨ ਹੋਵੇ ਤਾਂ ਮਿੱਤਰੋ ਦੂਧੀਆ ਸੰਜਾਫ ਘੋੜੀ ਲਿਆਤੀ। ਰੰਗ ਰੁੰਗ ਦੇਖੋ ਕਿੰਨਾ ਸੋਹਣਾ, ਨੀਲੇ ਰੰਗ ਦੀ ਘੋੜੀ ਆ। ਕਈ ਵਾਰ ਹੁੰਦਾ ਕਿਸੇ ਨੇ ਬਰਾਤਾਂ ਲਾਉਣੀਆਂ ਜਾਂ ਨੁਕਰੇ ਬੱਚੇ ਪੈਦਾ ਕਰਾਉਣੇ ਆ, ਤਾਂ ਆਹ ਘੋੜੀ ਜ਼ਰੂਰ ਦੇਖਿਓ। ਕੱਦ ਕੁੱਦ ਵੀ ਸਹੀ ਆ, ਲੈਂਥ ਲੁੰਥ ਵੀ ਸੋਹਣੀ ਆ ਤੇ ਉਹ ਵੈਸੇ ਵੀ ਚੰਗੀ ਆ, ਕੰਨ ਸੁਨੱਖੇ ਦੀ ਆ। ਤੇ ਜਿਹਨੇ ਨੀਲੀ ਘੋੜੀ ਲੈਣੀ ਹੋਵੇ ਇਹ ਦੇਖ ਸਕਦਾ। ਤੇ ਆਹ ਬੱਚੀ ਜਿਹਦੀ ਮਾਂ ਪਾਈ ਸੀ ਆਪਾਂ ਬੱਚੀ ਦੀ ਨਾਲ ਫਿਰਦੀ ਦੀ ਵੀਡੀਓ, ਤਾਂ ਉਸ ਦੀ ਮਾਂ ਦੋਸਤੋ ਬੱਚੀ ਸੇਲ ਕਰਕੇ ਘੋੜੀ ਦੁਬਾਰਾ ਗੱਭਣ ਤੇ ਚੈੱਕ ਪਾਸ ਆ, ਦੇਖ ਸਕਦੇ ਆ ਤੁਸੀਂ, ਮੱਥੇ ਪਟਾ, ਤਿੰਨ ਪੈਰ ਚਿੱਟੇ। ਕੋਈ ਵੀ ਸੱਜਣ ਚਾਹਵਾਨ ਹੋਵੇ ਤਾਂ ਉਹ ਆਹ ਦੇਖ ਸਕਦਾ ਜੀ।